ਜਿਵੇਂ ਕਿ ਪਿਛਲੇ ਦਿਨਾਂ ਤੋਂ ਕਾਫੀ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਸੰਬੰਧ ਦੇ ਵਿੱਚ ਜੋ ਪੱਤਰੇ ਪਾੜ ਕੇ ਗਲੀਆਂ ਦੇ ਵਿੱਚ ਸਿੱਟੇ ਗਏ ਸੀਗੇ, ਉਹਨਾਂ ਦੇ ਸੰਬੰਧ ਵਿੱਚ ਸਿੱਖ ਸੰਗਤ ਜਿਹੜੀ ਬਹੁਤ ਜ਼ਿਆਦਾ ਰੋਹ ਦੇ ਵਿੱਚ ਆਉਣ ਕਰਕੇ ਬਾਦਲ ਸਰਕਾਰ ਦੇ ਜਾਂ ਸ਼੍ਰੋਮਣੀ ਕਮੇਟੀ ਮੈਂ ਜਥੇਦਾਰ ਅਕਾਲ ਤਖਤ ਨੇ ਜਿਹੜਾ ਜਥੇਦਾਰ ਅਕਾਲ ਤਖਤ ਨੇ ਜਿਹੜਾ ਮਾਫੀਨਾਮਾ ਸਰਸੇ ਵਾਲੇ ਨੂੰ ਦਿੱਤਾ ਸੀ, ਉਹ ਰੱਦ ਕਰਤਾ। ਉਸ ਤੋਂ ਬਾਅਦ ਦੇ ਵਿੱਚ ਕੁਝ ਲੋਕਾਂ ਦੇ ਉੱਤੇ ਪਰਚੇ ਵੀ ਦਰਜ ਕੀਤੇ ਗਏ ਸੀਗੇ, ਉਹਨਾਂ ਨੂੰ ਵੀ ਵਾਪਸ ਲੈ ਲਿਆ ਗਿਆ। ਅੱਜ ਦੁਬਾਰਾ ਫੇਰ ਸਿੱਖ ਸੰਗਤ ਨੇ ਬਹੁਤ ਜਗ੍ਹਾ ਤੇ ਪੰਜਾਬ ਦੇ ਵਿੱਚ ਧਰਨੇ ਅਤੇ ਮੁਜ਼ਾਹਰੇ ਕਰ ਰਹੇ ਹਨ ਅਤੇ ਉਸ ਸੰਬੰਧ ਦੇ ਵਿੱਚ ਅੱਜ ਸਾਡੇ ਨਾਲ ਸਰਦਾਰ ਗੁਰਦੀਪ ਸਿੰਘ ਜੀ ਹੋਣੀ ਯੂਨਾਈਟਿਡ ਅਕਾਲੀ ਦਲ ਨਾਲ ਸੰਬੰਧਿਤ ਹਨ। ਅਸੀਂ ਉਹਨਾਂ ਕੋਲੋਂ ਅੱਜ ਦੇ ਸੰਬੰਧ ਦੇ ਵਿੱਚ ਵਿਚਾਰ ਲਵਾਂਗੇ ਤੇ ਇਦੋਂ ਅਗਲੀ ਰਣਨੀਤੀ ਇਹਨਾਂ ਦੀ ਕੀ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੋਂ ਤੱਕ ਸਿੰਘ ਸਾਹਿਬਾਨ ਵੱਲੋਂ ਹੁਕਮਨਾਮਾ ਜੋ ਦੁਬਾਰਾ ਕੀਤਾ ਗਿਆ ਸੀ ਰੱਦ ਕਰਨ ਦਾ ਸਵਾਲ ਹੈ, ਉਹ ਸਿੰਘ ਸਾਹਿਬਾਨ ਨੇ ਨਹੀਂ, ਸਮੁੱਚੇ ਪੰਥ ਨੇ ਰੱਦ ਕਰ ਦਿੱਤਾ ਸੀ। ਉਹਦੇ ਉੱਤੇ ਸਿੰਘ ਸਾਹਿਬਾਨ ਨੇ ਵੀ ਪੰਥ ਦੇ ਰੱਦ ਕੀਤੇ ਹੁਕਮਨਾਮੇ ਤੇ ਆਪਣੀ ਸਹਿਮਤੀ ਦਿੱਤੀ, ਜਿਹਦਾ ਮਤਲਬ ਸਪਸ਼ਟ ਹੈ ਕਿ ਪਹਿਲਾਂ ਜੋ ਉਹਨਾਂ ਨੇ ਕੀਤਾ ਉਹ ਗਲਤ ਕੀਤਾ। ਗੱਲ ਸਿੰਘ ਸਾਹਿਬਾਨ ਦੀ ਨਹੀਂ, ਗੱਲ ਇਹ ਵੀ ਜਿਹੜੀ ਅਕਾਲ ਤਖਤ ਦੀ ਮਾਨ ਮਰਯਾਦਾ ਨੂੰ, ਅਕਾਲ ਤਖਤ ਦੀਆਂ ਪਰੰਪਰਾਵਾਂ ਨੂੰ, ਸਿੰਘ ਸਾਹਿਬਾਨ ਨੂੰ, ਸਾਡੀਆਂ ਸਮੁੱਚੀਆਂ ਸੰਸਥਾਵਾਂ ਨੂੰ ਰੋਲਣ ਵਾਲਾ ਦੋ ਵਿਅਕਤੀ ਜ਼ਿੰਮੇਵਾਰ ਹੈ। ਪਹਿਲਾਂ ਇੱਕ ਹੁੰਦਾ ਸੀ ਪ੍ਰਕਾਸ਼ ਸਿੰਘ ਬਾਦਲ, ਹੁਣ ਇੱਕ ਉਹਦਾ ਪੁੱਤਰ। ਜਿੰਨਾ ਚਿਰ ਉਹਨਾਂ ਨੂੰ ਪੰਥ ਦੀਆਂ ਸਫਾਂ ਚੋਂ ਲਾਂਭੇ ਨਹੀਂ ਕੀਤਾ ਜਾਂਦਾ, ਓਨਾ ਚਿਰ ਇਹ ਪਰੰਪਰਾਵਾਂ ਟੁੱਟਦੀਆਂ ਰਹਿਣਗੀਆਂ। ਸਮੁੱਚੀਆਂ ਘਟਨਾਕ੍ਰਮ ਲਈ ਉਹ ਦੋਸ਼ੀ ਹੈ। ਹੁਣ ਦੀ ਜਿਹੜੀ ਐਜੀਟੇਸ਼ਨ ਹੈ, ਉਹ ਜਿੱਥੇ ਗੋਲੀकांड ਜੋ ਸ਼ਾਂਤਮਈ ਸਿੰਘਾਂ ਤੇ ਗੋਲੀ ਚਲਾਈ ਗਈ, ਸਿੰਘਾਂ ਨੂੰ ਸ਼ਹੀਦ ਕੀਤਾ ਗਿਆ, ਉਹ ਬੜੀ ਸਪਸ਼ਟ ਤੇ ਇਨਸਾਫ ਵਾਲੀ ਮੰਨੀ ਗਈ। ਬਹੁਤ ਥੋੜੇ ਵਿਅਕਤੀ ਬੈਠੇ, ਸੈਂਕੜਿਆਂ ਦੀ ਗਿਣਤੀ ਚ ਆ ਕੇ ਪੁਲਿਸ ਨੇ ਗੋਲੀ ਚਲਾ ਕੇ ਸਿੰਘਾਂ ਨੂੰ ਸ਼ਹੀਦ ਕੀਤਾ। ਉਹਨਾਂ ਦੋਸ਼ੀਆਂ ਵਿਰੁੱਧ ਕਾਰਵਾਈ ਕੀਤੀ ਹੈ। ਦੂਜੀ ਗੱਲ ਬਹੁਤ ਸਪਸ਼ਟ ਹੈ ਕਿ ਇਹ ਗੱਲ ਕੋਈ ਅਚਾਨਕ ਵਾਪਰੀ ਘਟਨਾ ਨਹੀਂ। ਗ੍ਰਹਿ ਮੰਤਰੀ ਨੇ ਇੱਕ ਦਿਨ ਬਿਆਨ ਦਿੱਤਾ ਪਹਿਲਾਂ ਵੀ ਮੈਂ ਪੰਜਾਬ ਦੇ ਡੀਜੀਪੀ ਨੂੰ ਕੋਟਕਪੂਰਾ ਭੇਜ ਰਿਹਾ। ਦੋ ਆਈਜੀ ਬਾਰਾਂ ਜ਼ਿਲ੍ਹਿਆਂ ਦੇ ਜਿਹੜੇ ਮਾਲਕ ਜਿਨ੍ਹਾਂ ਦੀ ਜ਼ਿੰਮੇਵਾਰੀ ਸੀ, ਆਈਜੀ ਉਮਰਾ ਨੰਗਲ, ਆਈਜੀ ਜੈਨ, ਉਹਨਾਂ ਦੀ ਡਿਊਟੀ ਲਈ ਗਈ। ਛੇ ਸੱਤ ਡੀਆਈਜੀ ਲਾਈ ਗਏ, ਦਸ ਜ਼ਿਲ੍ਹਿਆਂ ਦੇ ਐਸਐਸਪੀ ਭੇਜੇ ਗਏ, ਪੰਜ ਹਜ਼ਾਰ ਪੁਲਿਸ ਭੇਜੀ ਗਈ। ਉਹ ਕਾਹਦੇ ਲਈ ਭੇਜੀ ਗਈ? ਜਦੋਂ ਇੱਥੇ ਡੇਰੇ ਵਾਲੇ ਵੀ, ਕਿਸਾਨ ਯੂਨੀਅਨਾਂ ਵੀ, ਹੋਰ ਯੂਨੀਅਨਾਂ ਨੇ ਲਾਏ, ਪੁਲਿਸ ਉਹਨਾਂ ਦੀ ਪ੍ਰੋਟੈਕਸ਼ਨ ਕਰਦੀ ਰਹੀ। ਇੰਨੀ ਵੱਡੀ ਗਿਣਤੀ 'ਚ ਪੁਲਿਸ ਭੇਜਣੀ ਤੇ ਤਿੰਨ ਵਜੇ ਉੱਥੇ ਹਮਲਾ ਕਰਨਾ, ਇਹ ਤੋਂ ਸਪਸ਼ਟ ਸੀ ਕਿ ਸਰਕਾਰ ਦੀ ਸੋਚੀ ਸਮਝੀ ਸਕੀਮ ਹੈ। ਘੱਟੋ ਘੱਟ ਗ੍ਰਹਿ ਮੰਤਰੀ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਸੀ।
ਤੇ ਜਿਹੜਾ ਕੇਸ ਦਰਜ ਇਹ ਡੀਜੀਪੀ ਤੇ ਹੋਣਾ ਚਾਹੀਦਾ ਤੇ ਸੰਬੰਧਿਤ ਅਫਸਰਾਂ ਤੇ। ਜਿੰਨਾ ਚਿਰ ਜਿਹੜੇ ਜ਼ਿੰਮੇਵਾਰ ਗੋਲੀकांਡ ਦੇ ਬੰਦਿਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਇਹ ਸਰਕਾਰ ਪ੍ਰਕਾਸ਼ ਸਿੰਘ ਬਾਦਲ ਤੇ ਗ੍ਰਹਿ ਮੰਤਰੀ ਅਸਤੀਫਾ ਨਹੀਂ ਦਿੰਦੇ ਜਿਹੜੇ ਜ਼ਿੰਮੇਵਾਰ ਹੈ, ਇਹ ਰੋਸ ਠੰਡਾ ਨਹੀਂ ਹੁੰਦਾ।
ਜਥੇਦਾਰ ਜੀ, ਜਿਹੜਾ ਪ੍ਰੋਟੈਸਟ ਤੋਂ ਬਾਅਦ ਦੇ ਵਿੱਚ ਜਿਹੜੀਆਂ ਘਟਨਾਵਾਂ ਕੱਲ੍ਹ ਦਿਨੇ ਵਾਪਰੀਆਂ, ਜਿਵੇਂ ਉਧਰ ਦਿੜਬਾ ਸਾਈਡ ਤੇ ਜਾਂ ਮਿਸ਼ਰੀ ਵਾਲਾ ਪਿੰਡ ਹੋ ਗਿਆ, ਹੋਰ ਵੀ ਕਾਫੀ ਜਗ੍ਹਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਫਾੜੇ ਗਏ, ਮੁਕਤਸਰ ਸਾਈਡ ਤੇ ਸਰਾਵਾਂ ਦੇ ਨੇੜੇ ਗੁਟਕਾ ਸਾਹਿਬ ਦੇ ਜਿਹੜੇ ਪੱਤਰੇ ਫਾੜ ਕੇ ਸਿੱਟੇ ਗਏ, ਕੀ ਤੁਹਾਨੂੰ ਇਹ ਲੱਗਦਾ ਹੈਗਾ ਵੀ ਜਿਹੜਾ ਸਰਸੇ ਵਾਲੇ ਦੇ ਨਾਲ ਸੰਬੰਧਿਤ ਕੋਈ ਜਿਹੜਾ ਪਹਿਲਾਂ ਚੱਲਦਾ ਸੀਗਾ ਮਾਫੀਨਾਮੇ ਦੇ ਚੱਕਰ ਦੇ ਵਿੱਚ, ਕੀ ਇਹ ਲੱਗਦਾ ਵੀ ਉਹਨਾਂ ਦੇ ਬੰਦਿਆਂ ਦਾ ਕੰਮ ਹੋ ਸਕਦਾ ਜਾਂ ਕਿਸੇ ਬਾਹਰ ਦੀਆਂ ਏਜੰਸੀਆਂ ਦਾ ਕੰਮ ਹੋ ਸਕਦਾ?
ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਭੈ ਅਦਬ ਦੇ ਵਿੱਚ ਅਸੀਂ ਕਿਸੇ ਦੇ ਉੱਤੇ ਵੀ, ਭਾਵੇਂ ਸਾਡਾ ਉਸ ਸਿਧਾਂਤ ਕੋਈ ਵਿਰੋਧੀ ਹੋਵੇ, ਦੋਸ਼ ਲਾਉਣਾ ਉਚਿਤ ਨਹੀਂ ਸਮਝਦੇ। ਅਸੀਂ ਸਮਝਦੇ ਹਾਂ ਪੰਜਾਬ ਦੇ ਅਮਨ ਨੂੰ ਅੱਗ ਲਾਉਣ ਲਈ ਕਿਸੇ ਵੀ ਏਜੰਸੀ ਦਾ ਕੰਮ ਹੈ, ਉਹਨੂੰ ਲੱਭਣਾ ਉਹਦੀ ਇੱਕ ਜ਼ਿੰਮੇਵਾਰੀ ਹੈ ਜਿਹੜੀ ਉਹ ਪੰਜਾਬ ਸਰਕਾਰ ਦੇ ਸਿਰ ਉੱਪਰ। ਅੱਜ ਤੋਂ ਚਾਰ ਮਹੀਨੇ ਪਹਿਲਾਂ ਜਵਾਹਰ ਕੇ ਬੁਰਜ ਜਵਾਹਰ ਸਿੰਘ ਵਾਲਾ ਇੱਕ ਘਟਨਾ ਵਾਪਰੀ। ਅਸੀਂ ਉੱਥੇ ਕਾਫੀ ਜਥੇਬੰਦੀਆਂ ਨੇ ਐਕਸ਼ਨ ਕਮੇਟੀ ਬਣਾਈ, ਹਜ਼ਾਰਾਂ ਬੰਦੇ ਉੱਥੇ ਧਰਨੇ ਦਿੰਦੇ ਰਹੇ। ਸ਼ੱਕ ਦੇ ਆਧਾਰ ਦੇ ਉੱਤੇ ਕੁਝ ਸ਼ੱਕੀਆਂ ਦੇ ਅਸੀਂ ਨਾਮ ਹੀ ਲਏ, ਪਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਉਸ ਪਿੰਡ ਦੇ ਇੱਕ ਵੀ ਵਿਅਕਤੀ ਤੋਂ ਪੁੱਛ ਪੜਤਾਲ ਨਹੀਂ ਕੀਤੀ। ਇੱਕ ਛੋਟੇ ਜਿਹੇ ਪਿੰਡ ਚੋਂ ਜੇ ਏਡੀ ਵੱਡੀ ਘਟਨਾ ਦੇ ਦੋਸ਼ੀਆਂ ਨੂੰ ਨਹੀਂ ਲੱਭਿਆ ਜਾਂਦਾ, ਉਹਦੇ ਪਿੱਛੇ ਕੌਣ ਸੀ ਤਾਂ ਹੀ ਸਪਸ਼ਟ ਹੋਣਾ ਸੀ। ਉਹਦੇ ਲਈ ਸਾਨੂੰ ਇਹ ਗੱਲ ਕਹਿਣ 'ਚ ਕੋਈ ਝਿਜਕ ਨਹੀਂ ਕਿ ਜ਼ਿੰਮੇਵਾਰ ਪੰਜਾਬ ਸਰਕਾਰ ਹੈ, ਇਹ 'ਚ ਫੇਲ ਹੋਈ ਹੈ ਤੇ ਉਹਨੂੰ ਅਖਲਾਕੀ ਤੌਰ ਤੇ ਜ਼ਿੰਮੇਵਾਰੀ ਲੈਣੀ ਚਾਹੀਦੀ। ਕੁਝ ਘਟਨਾਵਾਂ ਸਾਡੇ ਸਾਹਮਣੇ ਜਿਹੜੀਆਂ ਸਪਸ਼ਟ ਵੀ ਹੋ ਚੁੱਕੀਆਂ, ਜਿਵੇਂ ਪਿਆਰਾ ਸਿੰਘ ਭਨਿਆਰਾ ਵਾਲੇ ਨੇ ਉਹਦੇ ਕਮਰੇ 'ਚੋਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਮਿਲੇ, ਉਹਨਾਂ ਦੇ ਉੱਤੇ ਸਮਾਨ ਪਿਆ ਸੀ, ਬੇਅਦਬੀ ਕੀਤੀ ਜਾ ਰਹੀ ਸੀ। ਸਰਕਾਰ ਨੇ ਉਹਦੇ ਤੇ ਕੋਈ ਠੋਸ ਕਾਰਵਾਈ ਨਹੀਂ ਕੀਤੀ। ਛੇ ਮਹੀਨੇ ਅੰਦਰ ਰੱਖ ਕੇ ਉਹਨੂੰ ਪੁਲਿਸ ਦੀ ਸਿਕਿਉਰਿਟੀ ਅੱਜ ਵੀ ਦਿੱਤੀ ਜਾ ਰਹੀ ਹੈ ਤੇ ਜਿੱਥੇ ਬੈਠਾ ਉਹ ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ। ਇਹ ਤੋਂ ਸਪਸ਼ਟ ਹੈ ਕਿ ਪੰਜਾਬ ਸਰਕਾਰ ਜਾਣੇ ਜਾਂ ਅਣਜਾਣੇ ਰੂਪ 'ਚ ਉਹਨਾਂ ਅਨਸਰਾਂ ਨੂੰ ਸ਼ਹਿ ਦੇ ਰਹੀ ਹੈ ਜਿਨ੍ਹਾਂ ਨੂੰ ਵੋਟਾਂ ਕਰਕੇ ਕਹਿ ਲਓ, ਕਿਸੇ ਕਰਕੇ ਕਹਿ ਲਓ, ਕੋਈ ਕਾਰਨ, ਜਿਹੜੇ ਇਹਨਾਂ ਘਟਨਾਵਾਂ ਲਈ ਦੋਸ਼ੀ ਸਿੱਧ ਹੋ ਚੁੱਕੇ। ਅੱਜ ਦੀਆਂ ਘਟਨਾਵਾਂ ਬਾਰੇ ਕਿਸੇ ਬਹੁਤ ਮਾਨਵਤਾ ਵਿਰੋਧੀ ਕੇਵਲ ਏਜੰਸੀ ਨਹੀਂ, ਪਾਪ ਦੇ ਭਾਗੀ ਹੈ। ਜਿੰਨਾ ਚਿਰ ਸੱਚਾਈ ਸਾਹਮਣੇ ਨਹੀਂ ਆਉਂਦੀ, ਅਸੀਂ ਕਿਸੇ ਡੇਰੇ ਵਾਲੇ ਬਾਰੇ ਬਾਰੇ ਜਾਂ ਕਿਸੇ ਹੋਰ ਵਿਅਕਤੀ ਬਾਰੇ ਇਹ ਕਹਿਣ ਨੂੰ ਸਾਡਾ ਮਨ ਨਹੀਂ ਕਰਦਾ।
ਜਥੇਦਾਰ ਜੀ, ਜਿਹੜੇ ਸਰਕਾਰ ਨੇ ਕਿਹਾ ਵੀ ਜਿਹੜੇ ਬੰਦਿਆਂ ਦੇ ਉਹਦੇ ਖਿਲਾਫ ਅਸੀਂ ਪਰਚੇ ਦਰਜ ਕੀਤੇ ਹੈਗੇ ਉਹ ਅਸੀਂ ਮਾਫ ਮਤਲਬ ਵਾਪਸ ਲੈ ਲਏ ਹੈਗੇ ਆ। ਕਈ ਵਾਰ ਇਹ ਹੁੰਦਾ ਵੀ ਵਾਪਸ ਲੈਣ ਤੋਂ ਬਾਅਦ ਦੇ ਵਿੱਚ ਜਿਹੜੀਆਂ ਉਹਦੀਆਂ ਤਰੀਕਾਂ ਬਾਅਦ ਜਾ ਕੇ ਲੋਕਾਂ ਨੂੰ ਭੁਗਤਣੀਆਂ ਪੈਂਦੀਆਂ, ਕਿਉਂਕਿ ਉਹਨਾਂ ਦੇ ਐਫ ਆਈ ਆਰ ਜਿਹੜੀ ਲਾਂਚ ਹੋ ਚੁੱਕੀ ਹੁੰਦੀ ਹੈ। ਇਹਦੇ ਬਾਰੇ ਤੁਸੀਂ ਕੋਈ ਵੱਖਰਾ ਬਿਆਨ ਦੇ ਰਹੇ ਹੋ ਵੀ ਜਿਹੜੇ ਉਹਨਾਂ ਨੂੰ ਕਾਗਜ਼ੀ ਪੱਤਰੀ ਮਾਫ ਕੀਤਾ ਜਾਵੇ, ਨਾ ਕਿ ਬਿਆਨਾਂ ਦੇ ਥਰੂ?
ਨਹੀਂ, ਉਹ ਤਾਂ ਵਾਪਸ ਲਈ ਹੈ।
ਉਹਨਾਂ ਦੇ ਕੋਈ ਕੇਸ ਹੀ ਨਹੀਂ ਸੀ, ਨਿਤਨੇਮ ਕਰ ਰਹੇ ਉੱਤੇ ਤਿੰਨ ਸੌ ਸੱਤ ਦਾ ਪਹਿਲਾਂ ਕਿਸੇ ਵਿਅਕਤੀ ਦੇ ਉੱਤੇ ਝੂਠਾ ਕੇਸ ਪਾ ਦਿਓ, ਫਿਰ ਕਹਿ ਦਿਓ ਵਾਪਸ ਲੈ ਲਓ। ਇਹਨਾਂ ਨੂੰ ਪੱਚੀ ਸਾਲਾਂ ਤੋਂ ਜਿਹੜੇ ਬੈਠੇ ਆ, ਸੂਰਤ ਸਿੰਘ ਨੂੰ ਕਿੰਨਾ ਚਿਰ ਲੰਬੇ ਸਮੇਂ ਤੋਂ ਬੈਠਾ, ਉਹ ਸਾਰੇ ਕੇਸਾਂ ਨੂੰ ਰਿਹਾ ਕਰਨਾ ਚਾਹੀਦਾ। ਗੱਲ ਪਹਿਲਾਂ ਕਿਸੇ ਇੱਕ ਧਾਰਮਿਕ ਵਿਅਕਤੀ ਤੁਰੇ ਜਾਂਦੇ ਤੇ ਪਾਠ ਕਰਦੇ ਦੇ ਕੇਸ ਪਾ ਦਿਓ, ਫਿਰ ਵਾਪਸ ਲੈ ਲਓ, ਕਹਿ ਦਿਓ ਵੀ ਅਸੀਂ ਬੜਾ ਇਨਸਾਫ ਦਿੱਤਾ। ਫਿਰ ਉਹ ਬੈਠੇ ਹੀ ਕਿਉਂ ਸੀ? ਉਹ ਮੁੱਦਾ ਤਾਂ ਅੱਜ ਵੀ ਕਾਇਮ ਸੀ, ਦੋਸ਼ੀ ਫੜੇ ਜਾਣ, ਉਹ ਦੋਸ਼ੀ ਤਾਂ ਕੋਈ ਫੜੇ ਨਹੀਂ ਗਿਆ। ਇਸ ਕਰਕੇ ਜਿਹੜੇ ਮੁੱਦਿਆਂ ਦੇ ਲਈ ਉਹ ਪਰਚੇ ਦਰਜ ਕੀਤੇ, ਵਾਪਸ ਲੈ ਲਏ, ਇਹ ਅਸਲ 'ਚ ਸਾਡੀ ਮੁੱਦਾ ਨਹੀਂ ਸੀ। ਜਿਹੜਾ ਮੁੱਦਾ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਜਿਨ੍ਹਾਂ ਨੇ ਬੇਅਦਬੀ ਕੀਤੀ, ਉਸ ਤੋਂ ਬਾਅਦ ਜਿਨ੍ਹਾਂ ਨੇ ਗੋਲੀ ਚਲਾਈ ਹੈ ਜਾਂ ਜਿਨ੍ਹਾਂ ਦੇ ਹੁਕਮ ਤੇ ਚਲਾਈ ਗਈ, ਉਹਨਾਂ ਤੇ ਪਰਚੇ ਦਰਜ ਕੀਤੇ ਜਾਣ।
ਜਥੇਦਾਰ ਜੀ, ਜਿਹੜਾ ਦੂਜਾ ਸਾਰਾ ਪ੍ਰੋਟੈਸਟ ਹੋ ਰਿਹਾ, ਇਹਦੇ ਵਿੱਚ ਸਰਕਾਰ ਨੇ ਮਾਫੀਨਾਮਾ ਰੱਦ ਕਰਤਾ, ਪਰਚੇ ਵਾਪਸ ਲੈ ਲਏ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਜਥੇਦਾਰ ਨੇ ਤੁਹਾਡੀ ਸਰਬੱਤ ਖਾਲਸਾ ਸੱਦਣ ਵਾਸਤੇ ਦਸ ਤਰੀਕ ਦਾ ਟਾਈਮ ਦਿੱਤਾ ਹੈ, ਉਹ ਸਰਬੱਤ ਖਾਲਸਾ ਦੇ ਵਿੱਚ ਤੁਸੀਂ ਜਿਹੜੀਆਂ ਅਗਾਂਹ ਅਗਲਾ ਕੀ ਮਤਲਬ ਜਿਹੜਾ ਹੈਗਾ ਸਾਰੇ ਤੁਸੀਂ ਇਕੱਠੇ ਹੋ ਕੇ ਕੀ ਕਰ ਸਕਦੇ ਹੋ?
ਉਹਦੇ ਵਿੱਚ ਸਰਬੱਤ ਖਾਲਸਾ ਦੇ ਵਿੱਚ ਕੇਵਲ ਏਜੰਡਾ ਮਾਫੀਨਾਮਾ ਇੱਕ ਏਜੰਡਾ ਸੀ, ਰੱਦ ਕੀਤਾ ਜਾਵੇ। ਇਸ ਪਿੱਛੇ ਸਾਰਾ ਸਿਸਟਮ ਜ਼ਿੰਮੇਵਾਰ, ਕਿਉਂਕਿ ਅਕਾਲ ਤਖਤ ਨੂੰ ਸੁਤੰਤਰ ਹੋਣਾ ਚਾਹੀਦਾ। ਜਿਹੜਾ ਇੱਕ ਸ਼੍ਰੋਮਣੀ ਕਮੇਟੀ ਇੱਕ ਕੇਂਦਰੀ ਸੰਸਥਾ ਦਾ ਬਣ ਸਕਦੀ ਹੈ ਮੀਟਿੰਗ ਸੱਦਣ ਲਈ, ਜਿਹੜੇ ਜਥੇਦਾਰ ਦਾ ਕੋਈ ਵਿਧੀ ਵਿਧਾਨ ਹੋਵੇ, ਸੰਸਾਰ ਦੀਆਂ ਨੁਮਾਇੰਦਾ ਜਥੇਬੰਦੀਆਂ ਤੇ ਕੁਝ ਪੈਨਲ ਦਾ ਨਾਮ ਵਿਚਾਰ ਹੋਵੇ, ਕੋਈ ਬੁੱਧੀਜੀਵੀਆਂ ਦਾ ਇੱਕ ਡਰਾਫਟ ਤਿਆਰ ਕਰਕੇ ਉਹਦਾ ਵਿਧੀ ਵਿਧਾਨ ਬਣਾਇਆ ਜਾਵੇ। ਇਹ ਵੀ ਸਰਬੱਤ ਖਾਲਸੇ ਦਾ ਇੱਕ ਏਜੰਡਾ ਹੈ ਕਿ ਸਾਰੇ ਤਖਤ ਸਾਹਿਬਾਨ ਨੂੰ ਖੁਦਮੁਖਤਿਆਰੀ ਸੁਤੰਤਰਤਾ ਦਿੱਤੀ ਜਾਵੇ, ਉਹਨਾਂ ਦੀ ਰੋਜੀ ਰੋਟੀ ਦਾ ਜੋ ਉਹਨਾਂ ਦੀ ਜਿਹਨੂੰ ਅਸੀਂ ਤਨਖਾਹ ਨਹੀਂ ਕਹਿ ਸਕਦੇ, ਭੱਤੇ ਕਹਿ ਲਓ, ਉਹ ਵੀ ਉਹਨਾਂ ਦੇ ਸਾਧਨਾਂ ਬਾਰੇ ਕਿੱਥੋਂ ਕਿਵੇਂ ਪੈਦਾ ਕੀਤੇ ਜਾਣ, ਕਿਵੇਂ ਉਹਨਾਂ ਦੀ ਸੁਤੰਤਰਤਾ ਕਾਇਮ ਰਹੇ, ਕਿਵੇਂ ਉਸ ਸੁਤੰਤਰਤਾ ਨੂੰ ਕਾਇਮ ਰੱਖਣ ਲਈ ਕੋਈ ਵਿਧੀ ਵਿਧਾਨ ਬਣਾਇਆ ਜਾਵੇ। ਇੱਕ ਵਿਅਕਤੀ, ਇੱਕ ਜਥੇਬੰਦੀ ਜਾਂ ਸ਼੍ਰੋਮਣੀ ਕਮੇਟੀ ਦੇ ਚੁੰਗਲ ਚੋਂ ਆਜ਼ਾਦ ਕਰਾਉਣਾ ਵੀ ਸਰਬੱਤ ਖਾਲਸੇ ਦਾ ਇੱਕ ਮੁੱਖ ਮੰਤਵ ਹੈ। ਉਹਦੇ ਵਿਧਾਨ ਦਾ ਖਰੜਾ ਸਰਬੱਤ ਖਾਲਸੇ 'ਚ ਪੇਸ਼ ਕੀਤਾ ਜਾਵੇ।
ਐਸਜੀਪੀਸੀ ਦੇ ਮੈਂਬਰ ਜਿਹੜੇ ਕੁਛ ਜਿਨ੍ਹਾਂ ਦੀ ਜ਼ਮੀਰ ਜਾਗ ਗਈ, ਉਹਨਾਂ ਨੇ ਇਸ ਰੋਸ ਵਜੋਂ ਅਸਤੀਫੇ ਵੀ ਦਿੱਤੇ ਤੇ ਕੁਛ ਲੋਕ ਲੋਕ ਵੀ ਗਏ, ਮਤਲਬ ਲੋਕ ਉਹਨਾਂ ਦਾ ਵਿਰੋਧ ਕਰ ਰਹੇ ਆ। ਕਈ ਜਗ੍ਹਾ ਤੇ ਐਸਜੀਪੀਸੀ ਮੈਂਬਰ ਨੂੰ ਕੁੱਟਿਆ ਵੀ ਗਿਆ ਮਿਸ਼ਰੀ ਵਾਲੇ ਵੇਲੇ। ਤੇ ਕੀ ਤੁਹਾਨੂੰ ਲੱਗਦਾ ਹੈਗਾ ਵੀ ਐਸਜੀਪੀਸੀ ਨੂੰ ਭੰਗ ਕਰ ਦੇਣਾ ਚਾਹੀਦਾ, ਅਵਤਾਰ ਸਿੰਘ ਮੱਕੜ ਨੂੰ ਅਸਤੀਫਾ ਦੇ ਦੇਣਾ ਚਾਹੀਦਾ? ਕੀ ਸਿੱਖ ਕੌਮ ਦੀ ਕੀ ਮੰਗ ਹੈ ਜੀ ਇਸ ਸੰਬੰਧ ਵਿੱਚ?
ਉੱਥੋਂ ਦੀ ਇੱਕ ਸ਼੍ਰੋਮਣੀ ਕਮੇਟੀ ਦਾ ਸਬੰਧ ਹੈ, ਉਹ ਪਹਿਲਾਂ ਹੀ ਸੁਪਰੀਮ ਕੋਰਟ ਨੇ ਭੰਗ ਕੀਤੀ। ਅਸੀਂ ਸਮਝਦੇ ਹਾਂ ਸੁਪਰੀਮ ਕੋਰਟ ਨੇ ਬਹੁਤ ਅਨਿਆਂ ਕੀਤਾ। ਜਿਵੇਂ ਕੋਈ ਪਾਰਲੀਮੈਂਟ ਨੂੰ ਭੰਗ ਕਰਕੇ ਪੰਜ ਸਾਲ ਚੋਣ ਹੀ ਨਾ ਕਰਾਵੇ, ਪਹਿਲਾਂ ਇਸ ਸ਼੍ਰੋਮਣੀ ਕਮੇਟੀ ਨੂੰ ਮਾਨਤਾ ਹੀ ਨਹੀਂ ਦਿੱਤੀ ਗਈ, ਪਰ ਫਿਰ ਵੀ ਲੋਕਾਂ ਨੇ ਉਹਨਾਂ ਨੂੰ ਚੁਣਿਆ, ਜਿਨ੍ਹਾਂ ਨੇ ਅਸਤੀਫੇ ਦਿੱਤੇ, ਅਸੀਂ ਉਹਨਾਂ ਦਾ ਸਵਾਗਤ ਕਰਦੇ। ਦੂਜੀ ਬੇਨਤੀ ਸਾਡੀ ਉਹਨਾਂ ਸਮੁੱਚੇ ਅਕਾਲੀ ਵਰਕਰਾਂ ਨੂੰ, ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਇਹ ਹੈ ਵੀ ਜਿੰਨੀਆਂ ਵੱਡੀਆਂ ਘਟਨਾਵਾਂ ਹੋ ਰਹੀਆਂ ਹਨ, ਜਿਹਦੇ ਲਈ ਸਿੱਧੇ ਤੌਰ ਤੇ ਪਿਓ ਪੁੱਤਰ ਦੀ ਜੋੜੀ ਜ਼ਿੰਮੇਵਾਰ ਹੈ, ਜੇ ਉਹਨਾਂ ਨੇ ਵਰਕੇ ਨਹੀਂ ਵੀ ਪਾੜੇ, ਪਰ ਵਰਕੇ ਨਾ ਲੱਭਣ ਦੀ ਜ਼ਿੰਮੇਵਾਰੀ ਉਹਨਾਂ ਦੇ ਉੱਤੇ ਆਉਂਦੀ ਹੈ ਤੇ ਗੋਲੀ ਕਾਂਡ ਲਈ ਉਹ ਸਿੱਧੇ ਤੌਰ ਤੇ ਉਹਨਾਂ ਦੇ ਹੁਕਮ ਜ਼ਿੰਮੇਵਾਰ ਹੈ। ਸਭ ਨੂੰ ਇਹਨਾਂ ਤੋਂ ਬਗਾਵਤ ਕਰਕੇ ਬਾਹਰ ਆ ਜਾਣਾ ਚਾਹੀਦਾ। ਸ਼੍ਰੋਮਣੀ ਕਮੇਟੀ ਦੀ ਮਿਆਦ ਹੀ ਪੂਰੀ ਹੋ ਚੁੱਕੀ ਹੈ। ਜੇ ਅਸੀਂ ਪਹਿਲੇ ਪੰਜ ਸਾਲ ਤੁਰੰਤ ਕੇਂਦਰ ਸਰਕਾਰ ਨੂੰ ਨਵਾਂ ਕਮਿਸ਼ਨ ਬਣਾ ਕੇ ਚੋਣ ਸੋਲਾਂ ਦੇ ਸ਼ੁਰੂ 'ਚ ਕਰਵਾਉਣੀ ਚਾਹੀਦੀ ਹੈ। ਇਹ ਪੰਜ ਸਾਲ ਤੋਂ ਵੱਧ ਸਮਾਂ ਕਿਸੇ ਵੀ ਕੀਮਤ ਤੇ ਨਹੀਂ ਹੋਣਾ ਚਾਹੀਦਾ, ਉਹਦੀ ਨਵੀਂ ਚੋਣ ਦੀ ਪ੍ਰਕਿਰਿਆ ਸ਼ੁਰੂ ਹੋਣੀ ਚਾਹੀਦੀ।
ਵੱਡਾ ਜਿਹੜਾ ਗਾਂਹ ਸਿੱਖ ਕੌਮ ਨੂੰ ਸੇਧ ਦੇਣ ਵਾਸਤੇ ਉਹਦੇ ਸੰਬੰਧ ਵਿੱਚ ਕੀ ਰੋਲ ਹੋਊਗਾ ਉਸ ਟਾਈਮ ਦੇ ਵਿੱਚ?
ਬੇਨਤੀ ਹੈ ਕਿ ਜਿਹੜਾ ਸਰਬੱਤ ਖਾਲਸਾ ਉਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦਾ ਜਾਂ ਇੱਕ ਜਥੇਬੰਦੀ ਦਾ ਨਹੀਂ ਹੈ, ਉਹ ਸਮੁੱਚੇ ਖਾਲਸਾ ਪੰਥ ਦਾ ਸਾਂਝਾ ਕਾਰਜ ਹੈ। ਅੱਜ ਸਮੱਸਿਆ ਜਿਹੜੀ ਹੈ ਉਹ ਇਹ ਹੈ ਕਿ ਤਖਤਾਂ ਦੇ ਜਥੇਦਾਰ ਬਹੁਤ ਵੱਡਾ ਰੁਤਬਾ ਕੌਮ ਨੇ ਪੈਦਾ ਕੀਤਾ ਸੀ। ਸਾਡੇ ਗੁਰੂ ਸਾਹਿਬਾਨ ਦਾ ਤੇ ਸਿੱਖਾਂ ਦਾ ਪੁਰਾਤਨ ਦਾ ਇਹਦੇ 'ਚ ਬਹੁਤ ਵੱਡਾ ਹਿੱਸਾ ਹੈ, ਹੱਕ ਹੈ, ਅਤੇ ਉਹ ਸਾਰੇ ਨੂੰ ਇੱਕ ਵਿਅਕਤੀ ਨੇ ਬਹੁਤ ਛੋਟਾ ਤੇ ਨਿੱਕਾ ਕਰ ਦਿੱਤਾ। ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਸੀ, ਪਰ ਅੱਜ ਦੁਨੀਆ ਨੇ ਸਾਹਮਣੇ ਵੇਖ ਲਿਆ ਵੀ ਜੋ ਮਰਜ਼ੀ ਉਹ ਦਿਨੇ ਕਹਿਣ ਤੇ ਉਹ ਐਂ ਫੈਸਲਾ ਕਰ ਦਿੰਦੇ, ਰਾਤ ਕਹਿਣ ਤੇ ਐਂ ਕਰ ਦਿੰਦੇ ਆ। ਇਹ ਇੱਕ ਸਮੱਸਿਆ। ਨੰਬਰ ਦੋ, ਸ਼੍ਰੋਮਣੀ ਕਮੇਟੀ ਸਿੱਖਾਂ ਦੀ ਇੱਕ ਨੁਮਾਇੰਦਾ ਜਥੇਬੰਦੀ ਕੌਮ ਨੇ ਇੱਕ ਸੌ ਇੱਕ ਸਦੀ ਪਹਿਲਾਂ ਤਿਆਰ ਕੀਤੀ ਸੀ। ਉਹਦੀ ਜਿਹੜੀ ਅੱਜ ਸਥਿਤੀ ਹੈ, ਜਿਹੜੀ ਉਹਦੀ ਪੋਜੀਸ਼ਨ ਹੈ, ਉਹ ਇੰਨੀ ਬੌਣੀ ਕਰ ਦਿੱਤੀ ਗਈ ਹੈ ਕਿ ਉਹ ਆਪਣਾ ਕੰਮ ਭਾਰ ਵੀ ਸਹੀ ਢੰਗ ਨਾਲ ਨਹੀਂ ਨਿਭਾ ਰਹੀ। ਅੱਜ ਪੰਜਾਬ ਵਿੱਚ ਪਤਿਤਪੁਣਾ, ਨਸ਼ੇ, ਹੋਰ ਸਮੱਸਿਆਵਾਂ, ਦੇਹਧਾਰੀ ਗੁਰੂਡਮ, ਇਹ ਸਾਰਾ ਕੁਝ ਐਸ ਜੀ ਪੀ ਸੀ ਦੇ ਹੁੰਦਿਆਂ ਹੋ ਰਿਹਾ ਤੇ ਉਹ ਬਿਲਕੁਲ ਜਿਵੇਂ ਕਹਿ ਦਈਏ ਸਿਰਫ ਉੱਥੋਂ ਦੇ ਪੈਸੇ ਗਿਣ ਕੇ ਤੇ ਆਪਣੇ ਮੁਲਾਜ਼ਮਾਂ ਨੂੰ ਦੇ ਦੇਣੇ ਤੇ ਕੁਛ ਜਿਹੜਾ ਹੈ ਉਹ ਸੱਜੇ ਖੱਬੇ ਅਕਾਲੀ ਦਲ ਦੀ ਸੇਵਾ ਕਰਦੇ ਨੇ। ਇਹ ਤੋਂ ਬਾਅਦ ਸ਼੍ਰੋਮਣੀ ਕਮੇਟੀ ਦਾ ਕੋਈ ਕਾਰਜ ਖੇਤਰ ਨਹੀਂ ਰਿਹਾ। ਇਹ ਸਮੱਸਿਆ ਹੈ ਸਾਡੇ ਸਾਹਮਣੇ। ਸੋ ਇਹਨਾਂ ਸਮੱਸਿਆਵਾਂ ਦੇ ਹੱਲ ਕਿਵੇਂ ਬਣਾਏ ਜਾਣ, ਕਿਵੇਂ ਲਾਏ ਜਾਣ, ਉਹ ਕਿੰਨਾ ਚਿਰ ਰਹਿਣ, ਕਿਵੇਂ ਕੀਤਾ ਜਾਵੇ, ਇਹ ਸਾਰਾ ਸਿਸਟਮ ਜਿਹੜਾ ਹੈ ਅਕਾਲ ਤਖਤ ਦੇ ਬਣਾਉਣ, ਲਾਉਣ, ਰੱਖਣ, ਇਹ ਕੌਮ ਦੀ ਸਾਰੀ ਸਿਸਟਮ ਨੂੰ ਇਹਨੂੰ ਕਿੱਦਾਂ ਬਚਾਉਣਾ, ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ, ਉਹਦੇ ਸਿਸਟਮ ਨੂੰ, ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਨੂੰ ਤੇ ਸਿਸਟਮ ਨੂੰ ਤੇ ਪੰਥ ਦੀ ਜੀਵਨ ਜਥੇਬੰਦੀ ਦਾ ਜਿਹੜਾ ਸਿਸਟਮ ਹੈ ਕਿ ਜਿਹੜਾ ਕੌਮ ਦੀ ਅਗਵਾਈ ਕਰਦੀ ਜਥੇਬੰਦੀ, ਉਹਨੂੰ ਕਿੱਦਾਂ ਬਚਾਉਣਾ, ਇਹ ਸਮੱਸਿਆ ਸਾਡੇ ਸਾਹਮਣੇ ਹੈ। ਕੋਈ ਇੱਕ ਹੁਕਮਨਾਮਾ ਐਂ ਕਰ ਦਿੱਤਾ, ਮੁੜ ਕੇ ਐਂ ਕਰ ਦਿੱਤਾ, ਇਹ ਤਾਂ ਕੋਈ ਗੱਲ ਨਹੀਂ। ਅੱਜ ਅਸੀਂ ਕਹਿ ਦਿੰਦੇ ਹਾਂ, ਪਰਸੋਂ ਨੂੰ ਦੁਬਾਰਾ ਜਾਰੀ ਕਰ ਦੇਣਗੇ, ਫਿਰ ਉੱਥੇ ਫਿਰ ਵਾਪਸ ਲੈ ਲੈਣਗੇ, ਉਹਦਾ ਕੋਈ ਅਸਰ ਨਹੀਂ ਹੈ।
ਜਿਹੜੇ ਆ ਪ੍ਰੋਟੈਸਟ ਹੈਗੇ ਸਿੱਖਾਂ ਦੇ ਜਿਹੜੇ ਹੋ ਰਹੇ ਹੈਗੇ ਆ, ਇਹ ਕਿੰਨਾ ਟਾਈਮ ਚੱਲ ਸਕਦੇ ਆ?
ਇਸੇ ਸਬੰਧ 'ਚ ਸਾਡੀ ਨਾਲ ਮੋਗੇ ਅੱਜ ਮੀਟਿੰਗ ਰੱਖੀ ਹੋਈ ਹੈ। ਮੈਂ ਉਸ ਤੋਂ ਪਹਿਲਾਂ ਕੁਝ ਕਹਿਣ ਦੀ ਸਮਰੱਥਾ 'ਚ ਨਹੀਂ।
ਜਿਹੜੀ ਅੱਜ ਦੀ ਮੀਟਿੰਗ ਹੈ ਇਸੇ ਏਜੰਡੇ ਦੇ
ਇਸੇ ਏਜੰਡੇ ਉਸੇ ਬਾਰੇ।
ਆ ਹਾਂ, ਇਸ ਏਜੰਡਾ ਉਹਦੇ ਵਿੱਚ ਉਹ ਏਜੰਡਾ।
ਠੀਕ ਹੈ ਜੀ।
ਹਾਂਜੀ।
ਜੋ ਕਿ ਪਿਛਲੇ ਦਿਨਾਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸੰਬੰਧ ਵਿੱਚ ਬੇਅਦਬੀ ਹੋਈ ਸੀ, ਸਿੱਖ ਸੰਗਤ ਉਹਦੇ ਸੰਬੰਧ ਵਿੱਚ ਲਗਾਤਾਰ ਪ੍ਰੋਟੈਸਟ ਕਰ ਰਹੀ ਹੈਗੀ ਹੈ, ਧਰਨੇ ਮੁਜ਼ਾਹਰੇ ਦੇ ਰਹੀ ਹੈ। ਉਸੇ ਲੜੀ ਨੂੰ ਤਹਿਤ ਲੈ ਕੇ ਅੱਜ ਰੋਡੇ ਕਾਲਜ ਦੇ ਵਿੱਚ ਪਿੰਡ ਰੋਡਿਆਂ ਦੀ ਸੰਗਤ ਅਤੇ ਸਮਾਲਸਰ ਵੈਰੋਕਿਆਂ ਦੇ ਕਾਫੀ ਲੋਕ ਇਕੱਠੇ ਹੋ ਕੇ ਅੱਜ ਫੇਰ ਦੁਬਾਰਾ ਧਰਨਾ ਲਾਇਆ ਹੋਇਆ। ਲੇਕਿਨ ਸਰਕਾਰ ਨੇ ਸਰਸੇ ਵਾਲੇ ਰਾਮ ਰਹੀਮ ਨੂੰ ਮਾਫੀ ਦਿੱਤੀ ਹੋਈ ਰੱਦ ਕਰ ਦਿੱਤੀ ਹੈ, ਪਰ ਉਸ ਦੇ ਬਾਵਜੂਦ ਵੀ ਲੋਕਾਂ ਦਾ ਜਿਹੜਾ ਰੋਹ ਆ ਖਤਮ ਨਹੀਂ ਹੋ ਰਿਹਾ। ਸਾਡੇ ਨਾਲ ਅੱਜ ਹੈਗੇ ਆ ਐਸਜੀਪੀਸੀ, ਸਾਬਕਾ ਐਸਜੀਪੀਸੀ ਜਗਤਾਰ ਸਿੰਘ ਰੋਡੇ। ਇਹਨਾਂ ਨੂੰ ਇਹ ਪੁੱਛਦੇ ਆ ਵੀ ਜਿਹੜਾ ਧਰਨਾ ਮੁਜ਼ਾਹਰਾ ਕਿੰਨਾ ਟਾਈਮ ਚੱਲੂ।
ਇਹ ਜਿਹੜਾ ਧਰਨਾ ਮੁਜ਼ਾਹਰਾ, ਲੋਕਾਂ 'ਚ ਰੋਹ ਅਜੇ ਵੀ ਉਸੇ ਤਰ੍ਹਾਂ ਹੀ ਹੈਗਾ। ਅਸੀਂ ਸੰਗਤਾਂ ਨਾਲ ਵਿਚਾਰ ਕੀਤੀ ਹੈ, ਉਹ ਕਹਿੰਦੇ ਵੀ ਜਿੰਨਾ ਚਿਰ ਜਿਹੜੇ ਕੋਟਕਪੂਰੇ ਜਾਂ ਬੁੱਟਰ ਵਿੱਚ ਸਿੰਘਾਂ ਨੂੰ ਕੁੱਟਿਆ ਗਿਆ, ਫੱਟੜ ਕੀਤਾ ਗਿਆ, ਸ਼ਹੀਦ ਕੀਤਾ ਗਿਆ, ਜਿਹੜੇ ਅਫਸਰਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ। ਜਿਹੜਿਆਂ ਨੇ ਜ਼ਖਮੀ ਕੀਤੇ ਆ ਉਹਨੇ ਤਿੰਨ ਸੌ ਸੱਤ ਲੱਗਣੀ ਚਾਹੀਦੀ ਹੈ। ਅਤੇ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਤਰਿਆਂ ਦਾ ਅਪਮਾਨ ਹੋਇਆ, ਉਹਦੇ ਵਿੱਚ ਗੱਲ ਉੱਥੇ ਦੀ ਉੱਥੇ ਹੀ ਖੜੀ ਹੈ ਜੀ। ਉਹ ਲੋਕਾਂ ਦੀ ਕਚਹਿਰੀ ਵਿੱਚ ਸਰਕਾਰ ਇਸ ਬੰਦੇ ਨੂੰ, ਉਸ ਮਾੜੇ ਬੰਦੇ ਨੂੰ ਕਚਹਿਰੀ 'ਚ ਲੋਕਾਂ ਦੀ ਲਿਆਵੇ। ਇਹ ਧਰਨੇ ਲੋਕਾਂ ਦੇ ਮਾਣਾ ਜਿਹੜੇ ਫਿਰ ਠੰਡੇ ਹੋਣਗੇ।
ਲੇਕਿਨ ਸਰਕਾਰ ਨੇ ਕੱਲ ਆਪਣੇ ਇੱਕ ਬਿਆਨ ਦੇ ਵਿੱਚ ਕਿਹਾ ਵੀ ਜਿੰਨੇ ਬੰਦਿਆਂ ਦੇ ਉੱਤੇ ਜਿਹੜੇ ਪ੍ਰਦਰਸ਼ਨ ਦੇ ਵਿੱਚ ਹਾਜ਼ਰ ਸੀਗੇ ਉਹਨਾਂ ਦੇ ਜਿਹੜੇ ਪਰਚੇ ਅਸੀਂ ਰੱਦ ਕਰ ਦਿੱਤੇ ਤੇ ਜਿਹੜੇ ਅਧਿਕਾਰੀ ਹੈਗੇ ਉਹਨਾਂ ਨੇ ਕੁਝ ਮੁਅੱਤਲ ਕੀਤੇ ਹੈਗੇ, ਉਹਨਾਂ ਦੇ ਵੀ ਅਸੀਂ ਪਰਚੇ ਦਰਜ ਕਰ ਰਹੇ ਹਾਂ।
ਨਹੀਂ, ਜਦੋਂ ਪਰਚੇ ਦਰਜ ਹੋ ਜਾਣਗੇ, ਅਜੇ ਪਰਚੇ ਦਰਜ ਕਰ ਰਹੇ ਆ ਨਾ, ਸਰਕਾਰ ਤੇ ਵਿਸ਼ਵਾਸ ਹੀ ਨਹੀਂ ਰਿਹਾ।
ਲੇਕਿਨ
ਸਰਕਾਰ ਕਹਿੰਦੀ ਕੁਛ ਹੋਰ ਆ, ਕਰਦੀ ਕੁਛ ਹੋਰ ਆ। ਸਸਪੈਂਡ ਹੋਣ ਅਫਸਰਾਂ ਨੂੰ ਕੀ ਹੋਊਗਾ ਜੀ? ਮੁਅੱਤਲ ਕਰਤਾ ਉਹਨਾਂ ਨੇ ਵੀ ਸਸਪੈਂਡ ਕਰਤੇ, ਉਹਨੂੰ ਖਾਰਜ ਕਰਕੇ ਜੇਲ੍ਹ 'ਚ ਦੇਣ। ਜਦੋਂ ਸਰਕਾਰ ਨੂੰ ਇਹ ਪਤਾ ਲੱਗ ਗਿਆ ਵੀ ਇਹਨਾਂ ਨੇ ਨਜਾਇਜ਼ ਗੋਲੀ ਚਲਾਈ ਆ, ਨਜਾਇਜ਼ ਸਾਡੇ ਸੂਰਮੇ ਸਿੰਘਾਂ ਨੂੰ ਸ਼ਹੀਦ ਕੀਤਾ ਤੇ ਜ਼ਖਮੀ ਕੀਤਾ, ਉਹਨਾਂ ਨੂੰ ਜਦੋਂ ਇਹ ਪਤਾ ਤੇ ਉਹਨਾਂ ਨੂੰ ਜੇਲ੍ਹ 'ਚ, ਜੇ ਸਾਡੇ ਸਿੰਘਾਂ ਵਿੱਚੋਂ ਕੋਈ ਥਾਣੇਦਾਰ ਦੀ ਪੱਗ ਵੀ ਲਾਹ ਦਿੰਦਾ ਜਾਂ ਵਰਦੀ ਪਾੜ ਦਿੰਦਾ, ਉਹਨੂੰ ਚੱਕ ਕੇ ਪਰਚਾ ਦੇ ਦਿੰਦੇ, ਅੰਦਰ ਦੇ ਦਿੰਦੇ ਆ, ਤੇ ਉਹਨਾਂ ਨੂੰ ਕਿਉਂ ਨਹੀਂ ਦਿੰਦੇ?
ਜਿਹੜਾ ਕੱਲ ਕੱਲ ਮਾਫੀ ਰੱਦ ਕਰਨ ਤੋਂ ਬਾਅਦ ਦੇ ਵਿੱਚ ਸ਼ਾਮ ਨੂੰ ਕੁਝ ਘਟਨਾਵਾਂ ਵਾਪਰੀਆਂ, ਜਿਵੇਂ ਮਿਸ਼ਰੀ ਵਾਲਾ ਪਿੰਡ ਸੀਗਾ ਜਾਂ ਕਿਸੇ ਹੋਰ ਜਿਹੜੇ ਜਪਜੀ ਸਾਹਿਬ ਦੇ ਜਿਹੜੇ ਆਪਾਂ ਆਪਣੇ ਛੋਟੇ ਗੁਟਕੇ ਹੁੰਦੇ ਆ ਉਹਨਾਂ ਨੂੰ ਪਾੜ ਕੇ ਸਿੱਟਿਆ ਗਿਆ। ਇਹ ਜਿਹੜੀਆਂ ਘਟਨਾਵਾਂ ਮਤਲਬ ਹੋਣ ਦਾ ਕੀ ਕਾਰਨ?
ਇਹ ਤਾਂ ਇਹ ਇਹ ਜਿਹੜੀਆਂ ਬਹੁਤ ਮੰਦਭਾਗੀ ਹੈਗੀਆਂ ਤੇ ਏਜੰਸੀਆਂ ਦਾ ਕੰਮ ਹੈ, ਕਿਉਂਕਿ ਪ੍ਰੀ ਪਲੇਇੰਗ ਪਲੈਨਿੰਗ ਇਹ ਹੋ ਰਿਹਾ। ਉਧਰੋਂ ਤਾਂ ਹੁਕਮਨਾਮਾ ਵਾਪਸ ਹੋ ਰਿਹਾ, ਉਧਰੋਂ ਇਕੱਠਾ ਹੀ ਚਾਰ ਪੰਜ ਗੁਰਦੁਆਰਿਆਂ ਤੇ ਹਮਲੇ ਹੋ ਰਹੇ ਆ। ਇਹ ਏਜੰਸੀਆਂ ਦਾ ਕੰਮ ਆ ਵੀ ਇਹ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ, ਸੰਗਤਾਂ ਨੂੰ ਬਦਨਾਮ ਕੀਤਾ ਜਾਵੇ, ਸੰਗਤਾਂ ਨੂੰ ਲੰਮਾ ਟਾਈਮ ਜਿਹੜਾ ਬਹਿਣਾ ਪੈ ਰਿਹਾ। ਪਰ ਗੁਰੂ ਦੀ ਕਿਰਪਾ, ਇਹ ਓਨਾ ਚਿਰ ਸੰਗਤਾਂ ਕਿਤੋਂ ਵੀ ਨਹੀਂ ਹਿੱਲਣਗੀਆਂ। ਮੇਰੀ ਇਹ ਵਿਚਾਰ ਆ ਮਨ ਦੇ, ਮੈਂ ਕਿਸੇ ਨੂੰ ਪੁੱਛਿਆ ਨਹੀਂ, ਪਰ ਮੇਰੇ ਮਨ ਦੇ ਵਿਚਾਰ ਆ ਇਹ ਵੀ ਜਿੰਨਾ ਚਿਰ ਗੁਰੂ ਨੇ ਕਿਰਪਾ ਸੰਗਤ ਤੇ ਰੱਖਣੀ ਆ, ਜਿੰਨਾ ਚਿਰ ਅਫਸਰਾਂ ਨੂੰ ਸਜ਼ਾਵਾਂ ਨਹੀਂ ਮਿਲਦੀਆਂ, ਗੁਰੂ ਸਾਹਿਬ ਦੇ ਬੇਅਦਬੀ ਕਰਨ ਵਾਲੇ ਫੜਦੇ ਨਹੀਂ, ਓਨਾ ਚਿਰ ਇਹ ਸੰਘਰਸ਼ ਸਾਰੇ ਪੰਜਾਬ 'ਚ ਮੇਰਾ ਖਿਆਲ ਵੀ ਐਂ ਕਰੇ।
ਐਸਜੀਪੀਸੀ ਮੈਂਬਰਾਂ ਨੇ ਕੁਛ ਹੱਦ ਤੱਕ ਅਸਤੀਫੇ ਦਿੱਤੇ, ਤੁਸੀਂ ਵੀ ਅਸਤੀਫਾ ਦਿੱਤਾ, ਲੇਕਿਨ ਹੋਰ ਵੀ ਆਪਣੇ ਐਸਜੀਪੀਸੀ ਮੈਂਬਰ ਹੈਗੇ ਆ ਜਿਵੇਂ ਆਪਣੇ ਹਲਕੇ ਦੇ ਵਿੱਚ, ਕੀ ਤੁਸੀਂ ਉਹਨਾਂ ਤੋਂ ਕੀ ਤਵੱਕੋ ਕਰਦੇ ਹੋ ਆਉਣ ਵਾਲੇ ਸਮਾਂ ਦੇ ਵਿੱਚ ਉਹ ਕੀ ਤੁਹਾਡੇ ਨਾਲ ਖੜਨਗੇ?
ਨਹੀਂ, ਮੈਂ ਤਾਂ ਉਹਨਾਂ ਨੂੰ ਵੀ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਜੈਸੇ ਐਸੀ ਜਲੀਲ ਪੁਣੇ ਵਿੱਚ ਜਿਉਂ ਰਹੇ ਹਾਂ ਅਸੀਂ ਸ਼੍ਰੋਮਣੀ ਕਮੇਟੀ ਮੈਂਬਰ, ਸਾਡੇ ਗੁਰੂ ਦਾ ਅਪਮਾਨ ਹੋ ਗਿਆ, ਸਾਡੇ ਜਿਹੜੇ ਸਿੰਘ ਸ਼ਹੀਦ ਹੋ ਗਏ, ਤੇ ਜੇ ਅਸੀਂ ਵੀ ਅਜੇ ਵੀ ਚੁੰਬੜੇ ਰਹਿਣਾ ਤਾਂ ਮੇਰਾ ਖਿਆਲ ਵੀ ਕੋਈ ਬਾਹਲੀ ਮੈਂ ਤਾਂ ਸਮਝਦਾ ਨਹੀਂ। ਮੈਂ ਤਾਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦਾ ਕਿ ਸਤਿਗੁਰਾਂ ਨੇ ਮੇਰੇ ਤੇ ਬਹੁਤ ਵੱਡੀ ਕਿਰਪਾ ਕੀਤੀ ਹੈ ਤੇ ਮੈਂ ਜਿਹੜਾ ਅਸਤੀਫਾ ਦੇ ਕੇ ਆਪਣੇ ਆਪ ਨੂੰ ਬੜਾ ਸੰਤੁਸ਼ਟ ਸਮਝਦਾ।
ਜਿਹੜੇ ਅੱਜ ਦੇ ਧਰਨੇ ਮੁਜ਼ਾਹਰੇ ਕਿੰਨਾ ਟਾਈਮ ਤੇ ਚੱਲ ਜਾਣਗੇ ਤੁਹਾਡੇ ਮੁਤਾਬਕ?
ਇਹ ਤਾਂ ਸੰਗਤਾਂ ਦੇ ਵਿਚਾਰ ਆ, ਜਿੰਨਾ ਚਿਰ ਸੰਗਤਾਂ ਸਾਨੂੰ ਹੁਕਮ ਕਰਦੀਆਂ। ਇੱਥੇ ਕੋਈ ਇੱਕ ਲੀਡਰ ਦੀ ਗੱਲ ਤਾਂ ਹੈ ਨਹੀਂ, ਇਹ ਤਾਂ ਸੰਗਤਾਂ ਸਮੁੱਚੀਆਂ ਹੀ ਖਾਲਸਾ ਪੰਥ ਸੜਕਾਂ ਤੇ ਉਤਰਿਆ ਹੋਇਆ। ਇਹ ਜਦੋਂ ਸਾਨੂੰ ਹੁਕਮ ਕਰਨਗੇ, ਮੈਂ ਤਾਂ ਇਹਨਾਂ ਨਾਲ, ਹੁਣ ਤਾਂ ਮੈਂ ਮੈਂਬਰ ਵੀ ਨਹੀਂ, ਮੈਂ ਤਾਂ ਇੱਕ ਸੇਵਕ ਹਾਂ, ਤੇ ਜਿਵੇਂ ਮੈਨੂੰ ਸੰਗਤ ਹੁਕਮ ਕਰੂਗੀ ਧਰਨਾ ਚੱਕਣਾ ਨਹੀਂ ਚੱਕਣਾ, ਮੇਰੇ ਇਕੱਲੇ ਦਾ ਕੋਈ ਫੈਸਲਾ ਨਹੀਂ।
ਜਿਵੇਂ ਕੰਮ ਦੀ ਰੁੱਤ ਹੈਗੀ ਹੈ, ਲੋਕ ਝੋਨਾ ਵਗੈਰਾ ਵੱਢ ਰਹੇ ਹੈਗੇ ਆ, ਕੀ ਇਹਦਾ ਥੋੜਾ ਜਿਹਾ ਤੁਸੀਂ ਇਸ ਸੰਬੰਧ 'ਚ ਕੋਈ ਮੀਟਿੰਗ ਵਗੈਰਾ ਕਰ ਰਹੇ ਹੋ?
ਇਹ ਇਹਦੇ ਪ੍ਰਤੀ ਵੀ ਅਸੀਂ ਵਿਚਾਰ ਕਰ ਰਹੇ ਹਾਂ। ਹਾਂ, ਇਹਦੇ ਇਹ ਵਿਚਾਰਾਂ ਚੱਲ ਰਹੀਆਂ, ਪਰ ਕਰੀਏ ਕੀ ਜਦੋਂ ਵਿਚਾਰ ਨੂੰ, ਜਦੋਂ ਸਰਕਾਰਾਂ ਨੂੰ ਅਸੀਂ ਕਹਿੰਦੇ ਫੜੋ, ਉਹਦਾ ਕੋਈ ਉੱਤਰ ਹੀ ਨਹੀਂ ਆ ਰਿਹਾ ਸਾਨੂੰ, ਤੇ ਹੋਰ ਬਲਦੀ ਤੇ ਤੇਲ ਪਾ ਕੇ ਹੋਰ ਗੁਰਦੁਆਰਿਆਂ ਨੂੰ ਅੱਗ ਲਾ ਰਹੀ। ਇਹ ਮੈਨੂੰ ਤੁਸੀਂ ਦੱਸੋ ਵੀ ਇਹ ਮਸਲਾ ਹੱਲ ਕਿਵੇਂ ਹੋ ਸਕਦਾ? ਜਿਹੜੇ ਮਨ ਅੱਗੇ ਹੀ ਭੜਕੇ ਪਏ ਤੇ ਜੇ ਉਹਦੇ ਉੱਤੇ ਤੇਲ ਹੋਰ ਪਾ ਦਈਏ ਤੇ ਅੱਗ ਤਾਂ ਹੋਰ ਲੱਗੂਗੀ। ਇਸ ਕਰਕੇ ਸਰਕਾਰ ਨੂੰ ਤੁਰੰਤ ਇਹਨਾਂ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਏਜੰਸੀਆਂ ਨੂੰ ਬੰਦ ਕਰੇ ਅਤੇ ਜਿਹੜੇ ਗੁਰੂ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ।